ਸੋਲਾਂ ਜਥੇਬੰਦੀ ਜਥੇਬੰਦੀਆਂ ਨੇ ਰਲ ਕੇ ਮਾਸਕ ਲੀਵ ਦੀ ਕਾਲ ਦਿੱਤੀ ਸੀ, ਜਿਹੜੀ ਗਿਆਰਾਂ, ਬਾਰਾਂ, ਤੇਰਾਂ ਤਰੀਕ ਨੂੰ ਬਿਜਲੀ ਬੋਰਡ ਦੇ ਮੁਲਾਜ਼ਮ ਜਥੇਬੰਦੀਆਂ ਦੇ ਸੱਦੇ ਤੇ ਮਾਸਕ ਲੀਵ ਭਰੀ ਆ। ਅੱਜ ਅਸੀਂ ਗਿਆਰਾਂ, ਬਾਰਾਂ, ਤੇਰਾਂ ਤਰੀਕ ਦੀ। ਇਹਦੇ ਵਿੱਚ ਸਾਡੀਆਂ ਪੱਚੀ ਮੰਗਾਂ ਨੇ ਵੱਖ-ਵੱਖ ਕੇਡਰਾਂ ਦੀਆਂ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਈ ਵਾਰੀ ਮੈਨੇਜਮੈਂਟ ਬਿਜਲੀ ਬੋਰਡ ਦੀ ਨੇ ਤੇ ਜਾਂ punjab sarkar ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਹੋਣਾਂ ਨੇ ਸਾਡੇ ਨਾਲ ਬਹਿ ਕੇ ਮਤਲਬ ਵਿਚਾਰ ਵਟਾਂਦਰਾ ਕਰਕੇ ਮੰਗਾਂ ਮੀਟਿੰਗ ਵਿੱਚ ਮੰਨ ਲੈਂਦੇ ਆ ਤੇ ਜਿਹੜੀਆਂ ਬਾਅਦ ਦੇ ਵਿੱਚ ਲਾਗੂ ਨਹੀਂ ਹੁੰਦੀਆਂ। ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ punjab sarkar ਨੂੰ ਤੇ ਮੈਨੇਜਮੈਂਟ ਨੂੰ ਇਹ ਮੰਨ ਲੈਣਾ ਚਾਹੀਦਾ ਵਾ, ਚੁੱਪ ਕਰਕੇ ਸਾਡੀਆਂ ਮੰਗਾਂ ਮੰਨ ਲੈਣ, ਉਹਦਾ ਸਰਕੂਲਰ ਜਾਰੀ ਕਰ ਲੈਣ। punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜੇ ਇਹਨਾਂ ਨੇ ਸਾਡੀਆਂ ਮੰਗਾਂ ਇਤਨਾ ਦਿਨਾਂ ਚ ਨਾ ਮੰਨੀਆਂ, ਸਰਕੂਲਰ ਜਾਰੀ ਨਾ ਕੀਤਾ, ਇਹ ਸੰਘਰਸ਼ ਲੰਮਾ ਜਾ ਸਕਦਾ ਵਾ। ਇਹਦੇ ਜੋ ਵੀ ਖਮਿਆਜੇ ਹੋਣਗੇ ਉਹ ਮੈਨੇਜਮੈਂਟ ਬਿਜਲੀ ਬੋਰਡ ਦੀ ਤੇ punjab sarkar ਜ਼ਿੰਮੇਵਾਰ ਹੋਊਗੀ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਰਾਜ ਬਿਜਲੀ ਬੋਰਡ ਦੇ ਪੰਜਾਬ ਲੈਵਲ ਦੀਆਂ ਜਥੇਬੰਦੀਆਂ, ਜੁਆਇੰਟ ਫੋਰਮ, ਏਕਤਾ ਮੰਚ ਨੇ ਸਾਂਝੇ ਫੋਰਮ ਤੇ ਸੋਲਾਂ ਜਥੇਬੰਦੀ ਜਥੇਬੰਦੀਆਂ ਨੇ ਰਲ ਕੇ ਮਾਸਕ ਲੀਵ ਦੀ ਕਾਲ ਦਿੱਤੀ ਸੀ, ਜਿਹੜੀ ਗਿਆਰਾਂ, ਬਾਰਾਂ, ਤੇਰਾਂ ਤਰੀਕ ਨੂੰ ਬਿਜਲੀ ਬੋਰਡ ਦੇ ਮੁਲਾਜ਼ਮ ਜਥੇਬੰਦੀਆਂ ਦੇ ਸੱਦੇ ਤੇ ਮਾਸਕ ਲੀਵ ਭਰੀ ਆ। ਅੱਜ ਅਸੀਂ ਗਿਆਰਾਂ, ਬਾਰਾਂ, ਤੇਰਾਂ ਤਰੀਕ ਦੀ। ਇਹਦੇ ਵਿੱਚ ਸਾਡੀਆਂ ਪੱਚੀ ਮੰਗਾਂ ਨੇ ਵੱਖ-ਵੱਖ ਕੇਡਰਾਂ ਦੀਆਂ, ਜਿਵੇਂ ਕਿ ਜੇਈ, ਲਾਈਨਮੈਨ, ਏਲਮ ਜਾਂ L D C, U D C, R T M ਸੇਵਾਦਾਰਾਂ ਦੀਆਂ, ਵੱਖੋ ਵੱਖ ਐਸ ਐਸ ਏ ਦੀਆਂ ਸਾਡੀਆਂ ਪੱਚੀ ਮੰਗਾਂ ਨੇ, ਜਿਨ੍ਹਾਂ ਤੇ ਕਈ ਵਾਰੀ ਮੈਨੇਜਮੈਂਟ ਬਿਜਲੀ ਬੋਰਡ ਦੀ ਨੇ ਤੇ ਜਾਂ punjab sarkar ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਹੋਣਾਂ ਨੇ ਸਾਡੇ ਨਾਲ ਬਹਿ ਕੇ ਮਤਲਬ ਵਿਚਾਰ ਵਟਾਂਦਰਾ ਕਰਕੇ ਮੰਗਾਂ ਮੀਟਿੰਗ ਵਿੱਚ ਮੰਨ ਲੈਂਦੇ ਆ ਤੇ ਜਿਹੜੀਆਂ ਬਾਅਦ ਦੇ ਵਿੱਚ ਲਾਗੂ ਨਹੀਂ ਹੁੰਦੀਆਂ। ਉਹਨਾਂ ਦੇ ਰੋਸ ਵਜੋਂ ਅੱਜ ਸਾਰੇ ਪੰਜਾਬ ਵਿੱਚ ਮਾਸਕ ਲੀਵ ਦੀ ਕਾਲ ਦਿੱਤੀ ਗਈ ਆ ਤੇ ਜਿਸ ਨੂੰ ਫੁੱਲ ਹੰਗਾਰਾ ਮਿਲਿਆ ਵਾ। ਸਾਡੇ ਮੁਲਾਜ਼ਮ ਸਾਥੀਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਵਾ। ਪੂਰੀ ਤਨਦੇਹੀ ਨਾਲ ਆਪਣੇ ਸਾਰੇ ਮੁਲਾਜ਼ਮਾਂ ਨੇ ਮਾਸਕ ਲੀਵ ਭਰੀ ਆ। ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ punjab sarkar ਤੇ ਮੈਨੇਜਮੈਂਟ ਨੂੰ ਦੱਸਣਾ ਚਾਹੁੰਦੇ ਆ, ਚੇਤਾਵਨੀ ਵੀ ਦਿੰਦੇ ਆ ਕਿ ਜੇ ਇਹ ਤਿੰਨਾਂ ਦਿਨਾਂ ਦੇ ਵਿੱਚ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਆਉਣ ਵਾਲੇ ਸਮੇਂ ਵਿੱਚ ਇਹ ਮਾਸਕ ਲੀਵ ਲੰਮੀ ਵੀ ਜਾ ਸਕਦੀ ਆ।
ਅਸੀਂ ਗਾਂਹ ਵੀ ਹਰ ਸੰਘਰਸ਼ ਲਈ ਤਿਆਰ ਹਾਂ। ਸਾਨੂੰ ਜਿੱਥੇ ਵੀ ਸਾਡੇ ਸੂਬਾ ਪ੍ਰਧਾਨ ਜਾਂ ਸਾਡੇ ਜ਼ਿਲ੍ਹਾ ਪ੍ਰਧਾਨ ਜਾਂ ਜਿੰਨੇ ਵੀ ਉੱਪਰ ਜਥੇਬੰਦੀਆਂ ਵਾ, ਉਹਨਾਂ ਦੀ ਜਿਉਂ-ਜਿਉਂ ਵੀ ਸਾਨੂੰ ਜਿੱਦਾਂ ਜਿੱਦਾਂ ਦੀ ਵੀ ਕਾਲ ਆਊਗੀ, ਅਸੀਂ ਉਸ ਤੇ ਪਹਿਰਾ ਦੇਵਾਂਗੇ। ਹਰ ਥਾਂ ਅਸੀਂ ਖੜੇ ਹਾਂ। ਮੁਲਾਜ਼ਮ ਸਾਥੀ ਸਾਡੇ ਇਕੱਠੇ ਨੇ, ਮੁਲਾਜ਼ਮਾਂ 'ਚ ਏਕਤਾ ਵਾ। ਇਹ punjab sarkar ਨੂੰ ਤੇ ਮੈਨੇਜਮੈਂਟ ਨੂੰ ਇਹ ਮੰਨ ਲੈਣਾ ਚਾਹੀਦਾ ਵਾ, ਚੁੱਪ ਕਰਕੇ ਸਾਡੀਆਂ ਮੰਗਾਂ ਮੰਨ ਲੈਣ, ਉਹਦਾ ਸਰਕੂਲਰ ਜਾਰੀ ਕਰ ਲੈਣ। ਰਾਤ ਵੀ ਮੀਟਿੰਗ ਚੱਲਦੀ ਰਹੀ ਆ, ਮੰਗਾਂ ਮੰਨਦੇ ਆ, ਸਰਕੂਲਰ ਜਾਰੀ ਨਹੀਂ ਕਰਦੇ, ਮੰਗਾਂ ਮੰਨ ਕੇ ਮੁੱਕਰ ਜਾਂਦੇ ਨੇ, ਜਿਹਦੇ ਰੋਸ ਵਜੋਂ ਅੱਜ ਮੁਲਾਜ਼ਮਾਂ ਨੇ ਮਾਸਕ ਲੀਵ ਭਰੀ ਆ। ਤੇ ਅਸੀਂ ਚੇਤਾਵਨੀ ਦਿੰਦੇ ਆ ਕਿ ਜੇ ਇਹਨਾਂ ਨੇ ਸਾਡੀਆਂ ਮੰਗਾਂ ਇਤਨਾ ਦਿਨਾਂ 'ਚ ਨਾ ਮੰਨੀਆਂ, ਸਰਕੂਲਰ ਜਾਰੀ ਨਾ ਕੀਤਾ, ਤੇ ਇਹ ਸੰਘਰਸ਼ ਲੰਮਾ ਜਾ ਸਕਦਾ ਵਾ। ਇਹਦੇ ਜੋ ਵੀ ਖਮਿਆਜੇ ਹੋਣਗੇ, ਉਹ ਮੈਨੇਜਮੈਂਟ ਬਿਜਲੀ ਬੋਰਡ ਦੀ ਤੇ punjab sarkar ਜ਼ਿੰਮੇਵਾਰ ਹੋਊਗੀ। ਅਸੀਂ ਹਰ ਥਾਂ ਆਪਣੇ ਜਥੇਬੰਦੀਆਂ ਨਾਲ ਖਲੋਤੇ ਆ ਤੇ ਜੋ ਵੀ ਸਾਨੂੰ ਪਿੱਛੋਂ ਹੁਕਮ ਆਊਗਾ, ਉਹ ਤੇ ਇਨ ਬਿਨ ਪਹਿਰਾ ਦੇਵਾਂਗੇ। ਅਸੀਂ ਹਰ ਵਕਤ ਤਿਆਰ ਬਰ ਤਿਆਰ ਹਾਂ ਸੰਘਰਸ਼ ਲਈ, ਤੇ ਸੰਘਰਸ਼ ਹਮੇਸ਼ਾ ਹੀ ਜੀਂਦੇ ਜੀਂਦੀ ਜਾਗਦੀ ਜੇ ਜ਼ਮੀਰ ਵਾਲੇ ਲੋਕ ਜਿਹੜੇ ਨੇ, ਉਹ ਸੰਘਰਸ਼ ਕਰਦੇ ਹੁੰਦੇ ਨੇ, ਤੇ ਸਾਡੇ ਮੁਲਾਜ਼ਮਾਂ ਦੀ ਜ਼ਮੀਰ ਜਾਗਦੀ ਆ, ਇਹ ਸੰਘਰਸ਼ ਲਈ ਤਿਆਰ ਨੇ, ਤਿਆਰ ਬਰ ਤਿਆਰ ਨੇ। ਅਸੀਂ ਹਰ ਵਕਤ ਸੰਘਰਸ਼ ਲਈ ਤਿਆਰ ਹਾਂ।
ਮੁਲਾਜ਼ਮ ਏਕਤਾ।